ਬੱਲੇ ਬੱਲੇ ਬਈ ਇੱਕ ਵੀਰ ਦਈਂ ਵੇ ਰੱਬਾ, ਉਹ ਚਿੱਤ ਰੱਖੜੀ ਬੰਨ੍ਹਣ ਨੂੰ ਕਰਦਾ ਬਈ ਇੱਕ ਵੀਰ ਦਈਂ ਵੇ ਰੱਬਾ। ਬੱਲੇ ਬੱਲੇ ਬਈ ਦੋ ਵੀਰ ਰੱਬ ਨੇ ਦਿੱਤੇ, ਉਹ ਛੋਟਾ ਮੁਨਸ਼ੀ ਵੱਡਾ ਪਟਵਾਰੀ, ਬਈ ਦੋ ਵੀਰ ਰੱਬ ਨੇ ਦਿੱਤੇ। ਬੱਲੇ ਬੱਲੇ ਬਈ ਭੈਣ ਭਰਾਵਾਂ ਦੇ, ਉਹ ਕਿਤੇ ਕਰ ਵੇ ਡਾਢਿਆ ਮੇਲੇ ਬਈ ਭੈਣ ਭਰਾਵਾਂ ਦੇ। ਬੱਲੇ ਬਿੱਲੇ ਬਈ ਟੁੱਟ ਕੇ ਨਾ ਬਹਿ ਜਾਈਂ ਵੀਰਿਆ, ਉਹ ਭੈਣਾਂ ਵਰਗਾ ਸਾਕ ਨਾ ਕੋਈ, ਬਈ ਟੁੱਟ ਕੇ ਨਾ ਬਹਿ ਜਾਈਂ ਵੀਰਿਆ। ਬੱਲੇ ਬੱਲੇ ਬਈ ਭੈਣਾਂ ਨਾਲੋਂ ਵੀਰ ਵਿਛੜੇ, ਉਹ ਜਦੋਂ ਚੰਦਰੇ ਘਰਾਂ ਦੀਆਂ ਆਈਆਂ, ਬਈ ਭੈਣਾਂ ਨਾਲੋਂ ਵੀਰ ਵਿਛੜੇ। ਬੱਲੇ ਬੱਲੇ ਵੇ ਵੀਰਾ ਮੇਰਾ ਸੱਤ ਜੁਗੀਆ, ਉਹ ਭਾਬੋ ਚੰਦਰੀ ਵਾੜ ਦਾ ਛਾਪਾ, ਬਈ ਵੀਰਾ ਮੇਰਾ ਸੱਤ ਜੁਗੀਆ। ਬੱਲੇ ਬੱਲੇ ਬਈ ਗੰਢੇ ਤਾਂ ਕਰੇਲੇ ਵਿਕਦੇ, ਉਹ ਕਿਤੇ ਲੈ ਨਾ ਲਵੀਂ ਅਣਜਾਣੇ, ਬਈ ਗੰਢੇ ਤਾਂ ਕਰੇਲੇ ਵਿਕਦੇ। ਬੱਲੇ ਬੱਲੇ ਬਈ ਦੋ ਵੀਰ ਰੱਬ ਨੇ ਦਿੱਤੇ, ਉਹ ਛੋਟਾ ਮੁਨਸ਼ੀ ਵੱਡਾ ਪਟਵਾਰੀ, ਬਈ ਦੋ ਵੀਰ ਰੱਬ ਨੇ ਦਿੱਤੇ।